ਪਰ ਮੈਂ ਫੇਰ ਵੀ ਕਹਿ ਦੇਣਾ ਕਿ ਜੇ ਤੁਹਾਨੂੰ ਇਹ ਪਰਚੇ ਵਿੱਚ ਹੀ ਮੇਰੀ ਕਿਤੇ ਜ਼ਰੂਰਤ ਹੈ ਮੇਰੀ ਗਵਾਹੀ ਦੀ ਜ਼ਰੂਰਤ ਹੈ ਮੈਂ ਜੀਟੀਏ ਦੇ ਖਿਲਾਫ ਜਾਂ ਕਿਸੇ ਵੀ ਨਸ਼ੇ ਤਸਕਰ ਦੇ ਖਿਲਾਫ ਸ਼ਾਮੈਂ ਤੁਹਾਡੇ ਪਾਸ ਆ ਕੇ ਗਵਾਹੀ ਦੇਣ ਨੂੰ ਤਿਆਰ ਹਾਂ ਮੈਂ ਇਸ ਕੋਈ ਵੀ ਚਾਹੇ ਕੋਈ ਵੀ ਨਸ਼ਿਆਂ ਦੇ ਖਿਲਾਫ ਨਸ਼ਿਆਂ ਦੇ ਤਸਕਰ ਹੈ ਜਾਂ ਨਸ਼ੇ ਵੇਚਦਾ ਹੈ ਉਹਦੇ ਹੱਥ ਉਹਦੇ ਖਿਲਾਫ ਮਨੂੰ ਜਿੱਥੇ ਮਰਜ਼ੀ ਲੈ ਜੂ ਮੈਂ ਉਹਨਾਂ ਦੇ ਟੋਟਲੀ ਖਿਲਾਫ ਖੜਾ ਹਾਂ ਤੇ ਅੱਗੇ ਨੂੰ ਵੀ ਖੜਾ ਰਹਾਗਾ ਆ ਜਿਹੜਾ ਝੂਠ ਦਾ ਪ੍ਰਚਾਰ ਮੇਰੇ ਖਿਲਾਫ ਕਰ ਰਹੇ ਮੈਂ ਨਾ ਕਦੇ ਮਜੀਠੇ ਦੇ ਹੱਕ ਚ ਬੋਲਿਆ ਨਾ ਬੋਲਣਾ ਮੈਂ ਇਹ ਕਹਿ ਰਿਹਾ ਕਿ ਜੀ ਐਸੀ ਜਿਹੜਾ ਪਰਚਾ ਦਰਜ ਕੀਤਾ ਹੈ ਇਹ ਕੋਈ ਅੱਜ ਤੱਕ ਕਿਸੇ ਤੇ ਪਰਚਾ ਦਰਜ ਹੋਇਆ ਨਹੀਂ ਜਿਹੜਾ ਮੈਂ ਕੀਤਾ ਹੈ ਅੱਜ ਜਿਹੜੇ ਪਰਚੇ ਨੂੰ ਇਹਨਾਂ ਨੇ ਸਾਢੇ 3 ਸਾਲ ਰੋਲ ਕੇ ਰੱਖਿਆ ਮਜੀਠੇ ਦੇ ਪਰਚਾ ਮੈਂ ਦਰਜ ਕੀਤਾ ਮਜੀਠੀਆ ਜੇਲ ਮਿਲ ਕਰਕੇ ਗਿਆ ਮੈਂ ਜੀਟੀਏ ਦੇ ਖਿਲਾਫ ਕਾਰਵਾਈ ਮੈਂ ਕੀਤੀ ਤੇ ਅੱਜ ਵੀ ਮੈਂ ਨਾ ਮੇਰਾ ਸਮਝੌਤਾ ਹੋਣਾ ਕਦੇ ਮਜੀਠੇ ਦੇ ਨਾਲ ਨਾ ਮੈਂ ਕਦੇ ਕਰਾ ਨਾ ਉਹ ਮੇਰੇ ਨਾਲ ਕਰੇ ਲੇਕਿਨ ਜਿਹੜੀ ਨਸ਼ਿਆਂ ਦੇ ਖਿਲਾਫ ਕਾਰਵਾਈ ਹੈ ਇਹ ਸਰਕਾਰ ਐਸੀ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸੀ ਐਸੀ ਹਾਈ ਕੋਰਟ ਤੋਂ ਪਰਮਿਸ਼ਨ ਲੈ ਕੇ ਮਜੀਠੇ ਦੇ ਪਰਚਾ ਦਰਜ ਕੀਤਾ ਸੀ ਇਹ ਅੰਦਰ ਗਿਆ ਲੇਕਿਨ ਇਹ ਸਰਕਾਰ ਨੇ ਨਾ ਤਾਂ ਉਹਦਾ ਰਿਮਾਂਡ ਲਿਆ ਸਾਢੇ 3 ਸਾਲ ਹੋ ਕੇ ਇਸ ਨੂੰ ਅੱਗੇ ਵਧਾਇਆ ਨਹੀਂ ਜਿਹੜੇ ਇਸ ਨਸ਼ੇ ਦੇ ਧੰਦੇ ਦੇ ਵਿੱਚ ਪੰਜਾਬ ਦੇ ਵਿੱਚ ਹੋਰ ਬੰਦੇ ਫਿਰਦੇ ਉਹਨਾਂ ਨੂੰ ਵਿੱਚ ਨਹੀਂ ਪਾਇਆ ਕਿ ਕੱਲਾ ਮਜੀਠੇ ਨੂੰ ਬੁਲਾਦੇ ਰਹੇ ਹੋਰ ਕਿਸੇ ਨੂੰ ਨਸ਼ਾ ਤਸਕਰ ਨੂੰ ਬੁਲਾਇਆ ਨਹੀਂ ਉਹ ਪਰਚਾ ਫੇਲ ਕਰਤਾ ਆ ਜਿਹੜਾ ਹੁਣ ਪਰਚਾ ਹੈ ਇਹ ਪਰਚਾ ਤਾਂ ਉਹਦੀ ਆਮਦਨ ਤੋਂ ਵੱਧ ਜਾਇਦਾਦ ਦਾ ਬਤੌਰ ਮੰਤਰੀ ਜਿਹੜਾ ਉਹਦੇ ਤੇ ਕੀਤਾ ਗਿਆ ਇਹਦੇ ਚ ਨਸ਼ਿਆਂ ਦੇ ਪੈਸੇਦਾਰ ਕਲੇਮ ਦੇਣ ਦਾ ਕੋਈ ਗੱਲ ਨਹੀਂ ਹੈ ਲੇਕਿਨ ਉਹ ਝੂਠਾ ਪ੍ਰਚਾਰ ਆਮ ਆਦਮੀ ਪਾਰਟੀ ਕਰ ਰਹੀ ਹੈ ਕਿ ਜੀ ਇਹ ਨਸ਼ਿਆਂ ਦਾ ਪਰਚਾ ਦਰਜ ਹੋਇਆ ਇਹ ਮੇਰੇ ਪਰਚੇ ਦੀਆਂ ਮੂਹਰੇ ਤੋਂ ਲੈਣਾ ਬਾਅਦ ਉਸ ਤੋਂ ਬਾਅਦ ਵਿਜੀਲੈਂਸ ਵਿਜੀਲੈਂਸ ਹੈ ਜਿਹੜੀ ਉਹ ਕ腐ਸ਼ਨ ਦੇ ਕੇਸਾਂ ਨੂੰ ਡੀਲ ਕਰਦੀ ਹੈ ਨਸ਼ੇਦਿਆਂ ਨੂੰ ਨਹੀਂ ਕਰਦੀ ਇਹ ਸਹੀ ਗੱਲ ਮੂਹਰੇ ਨਹੀਂ ਲੇਕੇ ਆਵੇ ਪਰ ਮੈਂ ਫੇਰ ਵੀ ਕਹਿ ਦੇਣਾ ਕਿ ਜੇ ਤੁਹਾਨੂੰ ਇਹ ਪਰਚੇ ਵਿੱਚ ਹੀ ਮੇਰੀ ਕਿਤੇ ਜ਼ਰੂਰਤ ਹੈ ਮੇਰੀ ਗਵਾਹੀ ਦੀ ਜ਼ਰੂਰਤ ਹੈ ਮੈਂ ਜੀਟੀਏ ਦੇ ਖਿਲਾਫ ਜਾਂ ਕਿਸੇ ਵੀ ਨਸ਼ੇ ਤਸਕਰ ਦੇ ਖਿਲਾਫਰਾ ਮੈਂ ਤੁਹਾਡੇ ਪਾਸ ਆ ਕੇ ਗਵਾਹੀ ਦੇਣ ਨੂੰ ਤਿਆਰ ਹਾਂ ਮੈਂ ਇਸ ਕੋਈ ਵੀ ਕਾਹੇ ਕੋਈ ਵੀ ਨਸ਼ਿਆਂ ਦੇ ਖਿਲਾਫ ਨਸ਼ਿਆਂ ਦੇ ਤਸਕਰ ਹੈ ਜਾਂ ਨਸ਼ੇ ਵੇਚਦਾ ਉਹਦੇ ਹੱਕ ਉਹਦੇ ਖਿਲਾਫ ਮਨੂੰ ਜਿੱਥੇ ਮਰਜ਼ੀ ਲੈ ਲੀ ਮੈਂ ਉਹਨਾਂ ਦੇ ਟੋਟਲੀ ਖਿਲਾਫ ਖੜਾ ਹਾਂ ਤੇ ਅੱਗੇ ਉਹਨਾਂ ਵੀ ਖੜਾ ਰਹਾਗਾ ਆ ਜਿਹੜਾ ਝੂਠ ਦਾ ਪ੍ਰਚਾਰ ਮੇਰੇ ਖਿਲਾਫ ਕਰ ਰਿਹਾ ਉਸ ਦਿਨ ਜਿਹੜਾ ਸਾਡਾ ਪ੍ਰਗਟ ਸਿੰਘ ਹੈ ਉਹਦੇ ਤੇ ਵੀ ਇਨਫੋਰਮੇਸ਼ਨ ਆਈ ਸੀ ਕਿ ਉਹਨੂੰ ਵੀ ਚੱਕਿਆ ਜਾਣਾ ਤੇ ਉਹ ਅੱਜ ਵੀ ਥੋੜਾ ਜਿਹਾ ਪਾਸੇ ਹੋਇਆ ਹੋਇਆ ਕਿਉਂਕਿ ਉਹਦੇ ਤੇ ਵੀ ਪਰਚਾ ਦਰਜ ਕਰ ਰਹੇ ਉਹ ਇੱਕ ਬੜਾ ਤਕੜਾ ਖਿਡਾਰੀ ਹੈ 10 ਸਾਲ ਇੰਡੀਆ ਦੀ ਹਾਕੀ ਟੀਮ ਦਾ ਕੈਪਟਨ ਰਿਹਾ ਦਾਗੁਰੇ ਤੇ ਕੋਈ ਨਹੀਂ ਲੇਕਿਨ ਉਹਨੂੰ ਵੀ ਠੂਠੇ ਕਿਸਾਂ ਦੇ ਲਵੇੜਨਾ ਚਾਹੁੰਦੇ ਉਹਦੇ ਬਾਰੇ 'ਚ ਮੈਂ ਉਹਦੇ ਹੱਕ 'ਚ ਬੋਲਿਆ ਮੇਰਾ ਟੀਕੇ ਦੇ ਨਾਲ ਨਾ ਕੋਈ ਡਾਊਟ ਸਾਜੀ ਹੈ ਨਾ ਮੈਂ ਉਹਦੇ ਨਾਲ ਕਦੇ ਮੇਰਾ ਨਾ ਸਤਰੀਕਾਲ ਹੈ ਨਾਮ ਆਉਂਦਾ ਕਦੇ ਹੱਥ ਮਨਾਵਾ ਨਾ ਮੇਰੇ ਤੁਹਾਨੂੰ ਕਰਦਾ ਮੈਂ ਜਿਹੜਾ ਪਰਚਾ ਮੈਂ ਕੀਤਾ ਸੀ ਮੈਂ ਉਹਦੇ ਤੇ ਅੱਜ ਵੀ ਸਟੈਂਡ ਕਰਦਾ ਕੱਲ ਨੂੰ ਵੀ ਸਟੈਂਡ ਕਰਾਂਗਾ ਤੇ ਅੱਗੇ ਨੂੰ ਵੀ ਕਰਾਂ ਪਰ ਉਹਨਾਂ ਦਾ ਕਹਿਣਾ ਹੈ ਜਿਹੜੇ ਆਪੋਰਚਨ ਕਰ ਰਹੇ ਨੇ ਮੇਰੀ ਇਨਕੁਆਰੀ ਖੋਲ ਦੇ ਨੂੰ ਕਹੌਲਾ ਸਾਢੇ 3 ਸਾਲ ਹੋ ਗਏ ਵੀਰੇ ਸਾਢੇ 3 ਸਾਲ ਜਿਦਾ ਮੈਂ ਡਰਿਆ ਹਾਂ ਹੁਣ ਹੁਣ ਕਿਹੜੀ ਇਨਕੁਆਰੀ ਖੋਲਣੀ ਆ ਉਹਨਾਂ ਨੇ ਤਾਂ ਸਾਢੇ 3 ਸਾਲ ਮੇਰਾ ਬਾੜ-ਬਾੜ ਛਾਂ ਲਿਆ ਉਹਨਾਂ ਨੇ ਮੇਰੇ ਸਾਰੇ ਅਕਾਊਂਟ ਛਾੜ ਲਏ ਉਹਨਾਂ ਨੇ ਮੇਰੀ ਸਾਰੀ ਪ੍ਰਾਪਰਟੀ ਛਾੜ ਲਈ ਪੂਰੇ ਦੇ ਤਸੀਲਦਾਰ ਨੂੰ ਪੁੱਛ ਲਿਆ ਖੈੜ ਦੇ ਨੂੰ ਪੁੱਛ ਲਿਆ ਸਾਰੇ ਪੰਜਾਬ ਦੇ ਨੂੰ ਪੁੱਛ ਲਿਆ ਬਾਹਰਲੇ ਦੇਸ਼ਾਂ 'ਚ ਪੁੱਛ ਲਿਆ ਮੇਰਾ 250 ਏਕੜ ਕਹਿੰਦੇ ਸੀ ਮੈਂ ਕਿਹਾ ਦੱਸੇ ਦਿਓ ਕਿੱਥੇ ਪਿਆ ਆ ਮੈਂ ਉਹ 250 ਏਕੜ 'ਤੇ ਕਾਬਜੇ ਕਰਾ ਦੋ ਮੈਨੂੰ ਥੋੜੀ ਆਮਦਨ ਤਾਂ ਲੱਗੇ ਮੇਰੇ ਕਹਿੰਦੇ ਸੀ ਮੇਰੇ ਮੁੰਡੇ ਕੋਲ ਕਰੋੜਾਂ ਰੁਪਏ ਦੀਆਂ ਦੋ ਗੱਡੀਆਂ ਆ ਉਹ ਗੱਡੀਆਂ ਦੱਸ ਦੋ ਕਿੱਥੇ ਆ ਯਾਰ ਮੈਂ ਉਹ ਗੱਡੀਆਂ ਆਪਣੇ ਮੁੰਡੇ ਆਣੇ ਉਹਦਾ ਮੁੰਡਾ ਮੇਰਾ ਪੁੱਤਿਆਂ ਦਾ ਪਾਪਾ ਗੱਡੀ ਕਿੱਥੇ ਆ ਜਿਹੜੀ ਉਹ ਕਹਿੰਦੇ ਸੀ ਵੀ 2 ਕਰੋ ਇਹ ਸਾਰਾ ਕੁਝ ਝੂਠ ਤੇ ਖੜਾ ਕਰਦੇ ਇਹਨਾਂ ਦੀ ਅਸਲੀਅਤ ਕੋਈ ਨਹੀਂ ਹੁੰਦੀ ਪਰ ਮੈਂ ਅੱਜ ਵੀ ਕਹਿਣਾ ਭਾਈ ਜਿਹੜਾ ਮੇਰੇ ਤੇ ਪਰਚਾ ਕਰਨਾ ਕਰ ਲਿਓ ਇਹ ਮੇਰੇ ਤੇ ਜਿਹੜਾ ਝੂਠ ਦਾ ਪ੍ਰਚਾਰ ਕਰਦੇ ਹੋ ਇਹ ਨਹੀਂ ਚੱਲਣਾ ਪੜੇਗਾ